ਸਾਥੀਓ, ਨਮਸਕਾਰ, ਜੈ ਭੀਮ, ਜੈ ਭਾਰਤ। ਅੱਜ ਜਿਹੜੀ ਸੂਬੇ ਦੀ ਸਰਕਾਰ ਹੈ, ਉਹਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਡਰ ਹੈ ਮੇਰੇ ਤੋਂ, ਕਿੱਡੀ ਬੁਖਲਾਹਟ ਹੈ, ਅੱਜ ਉਹ ਦੇਖਣ ਨੂੰ ਮਿਲੀ ਹੈ। ਕਿ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ ਦੋ ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ। ਮੇਰਾ ਅਸਤੀਫਾ ਦੇਣ ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੁਣਾਵ ਹੈ ਲੋਕ ਸਭਾ ਦੇ, ਜਿਹੜੇ ਇੱਕ ਤਰੀਕ ਜਿਹੜੇ ਹੋ ਕੇ ਗਏ ਹੈ, ਕਿ ਜਿੱਦਾਂ ਹਿਮਾਚਲ ਦੇ ਵਿੱਚ ਇਲੈਕਸ਼ਨ ਹੋਇਆ, ਉੱਦਾਂ ਜਲੰਧਰ ਦੀ ਲੋਕ ਸਭਾ ਸੀਟ ਤੇ ਜਿਹੜੇ ਬਾਈ ਇਲੈਕਸ਼ਨ ਕਰਾਇਆ ਜਾਵੇ। ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ, ਬੜਾ ਵਿਕਾਸ ਕੀਤਾ, ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ, ਅਗਰ ਉਹਨਾਂ 'ਚ ਸੱਚਾਈ ਸੀ ਤੇ ਜਿਹੜਾ ਅੱਜ ਇਸ ਅਸਤੀਫਾ ਤੁਸੀਂ ਦਬਾਅ 'ਚ ਮਨਜ਼ੂਰ ਕਰਵਾਇਆ, ਤੇ ਦੋ ਮਹੀਨੇ ਪਹਿਲੇ ਕਰਵਾਉਂਦੇ, ਤੁਹਾਨੂੰ ਪਤਾ ਲੱਗਦੀ ਤੁਹਾਡੀ ਸੱਚਾਈ ਕੀ ਹੈ। ਮੈਂ ਹੈਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ, ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ। ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ। ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਾ ਚਿਹਰਾ ਕਿੱਦਾਂ ਬੇਨਕਾਬ ਹੋਇਆ ਕਿ ਮੈਨੂੰ ਅੱਜ ਤੋਂ ਦਸ ਬਾਰਾਂ ਦਿਨ ਪਹਿਲੇ ਇੱਕ ਲੈਟਰ ਆਂਦੀ ਹੈ ਮੇਰੇ ਘਰ ਦੇ ਵਿੱਚ ਕਿ ਪੰਜਾਬ ਵਿਧਾਨ ਸਭਾ ਤੋਂ ਇੱਕ ਲੈਟਰ ਆਈ ਹੈ ਕਿ ਤੁਹਾਨੂੰ ਤਿੰਨ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ, ਤੁਹਾਡੇ ਅਸਤੀਫੇ ਦੇ ਰਿਗਾਰਡਿੰਗ ਤੁਹਾਡੇ ਨਾਲ ਰੂਬਰੂ ਹੋਣਗੇ। ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ ਤਿੰਨ ਤਰੀਕ ਬੁਲਾ ਰਹੇ ਆ। ਮੇਰੇ ਹਲਕੇ ਦੇ ਲੋਕਾਂ ਨੇ, ਜਿਹਨਾਂ ਨੇ ਮੈਨੂੰ ਐਮਐਲਏ ਬਣਾਇਆ, ਮੇਰੇ ਪਰਿਵਾਰ ਦੇ ਸਦੱਸੇ, ਉਹਨਾਂ ਨੇ ਕਿਹਾ, ਯਾਰ ਵੋਟ ਤੇ ਆਪਾਂ ਤੈਨੂੰ ਪਾਈ ਹੈ, ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਹੈ, ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ, ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਵੋਟ ਤੇ ਤੈਨੂੰ ਪਾਈ ਹੈ, ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ। ਮੈਂ ਕਿਹਾ, ਯਾਰ ਉਹ ਕਿਉਂ? ਉਹ ਕਹਿੰਦੇ, ਯਾਰ ਅਸੀਂ ਤੇਰੇ ਕੋਲ ਕੰਮ ਲੈਣੇ ਆ, ਤੇਰੇ ਤੇ ਵਿਸ਼ਵਾਸ ਕੀਤਾ, ਤੈਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਦੇ ਕੰਮ ਹੈ, ਸਾਡੇ ਤੇ ਲੜਾਈ ਲੜੇਗਾ, ਸਾਡੇ ਲਈ ਸੰਘਰਸ਼ ਕਰੇਗਾ, ਇਸ ਕਰਕੇ ਤੂੰ ਆਪਣੇ ਐਮਐਲਏ ਪਦ ਤੋਂ ਅਸਤੀਫਾ ਵਾਪਸ ਲੈ। ਮੈਂ ਦੋ ਦਿਨ ਬਹੁਤ ਸੋਚਿਆ, ਲੀਗਲ ਸਲਾਹ ਕੀਤੀ ਤੇ ਦੋਸਤੋ ਮੈਂ ਉਨੱਤੀ ਤਰੀਕ ਰਾਤ ਨੂੰ ਅਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ। ਤੀਹ ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਅਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰ ਉਹ ਭੇਜ ਦਿੱਤੀ ਆਪਣੇ ਲੈਟਰ ਪੈਡ ਦੇ ਉੱਤੇ, ਜਿਹਨੂੰ ਮੈਂ ਸਪੀਡ ਪੋਸਟ ਦੇ ਮਾਧਿਅਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਹੈ। ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਕਿ ਤੁਸੀਂ ਤਿੰਨ ਤਰੀਕ ਸਵੇਰੇ ਗਿਆਰਾਂ ਵਜੇ ਵਿਧਾਨ ਸਭਾ 'ਚ ਪਹੁੰਚੋ। ਇਹ ਲੈਟਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਪੀਕਰ ਸਾਹਿਬ ਵੱਲੋਂ ਭੇਜੀ ਹੋਈ ਲੈਟਰ ਤਿੰਨ ਤਰੀਕ ਗਿਆਰਾਂ ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ, ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ ਤੇ ਨਹੀਂ ਬੈਠੇ ਸੀ। ਉਹਨਾਂ ਦੇ ਸੈਕਟਰੀ ਸਾਹਿਬ ਮੈਨੂੰ ਕਹਿੰਦੇ ਕਿ ਸਪੀਕਰ ਸਾਹਿਬ ਆਊਟ ਆਫ ਸਟੇਸ਼ਨ ਹੈ। ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਣ ਦੇ ਜਿਹੜੀ ਅਸਤੀਫਾ ਮੇਰੀ ਲੈਟਰ ਸੀ ਨਾ, ਮੈਂ ਉਹਨਾਂ ਨੂੰ ਰਿਸੀਵ ਕਰਵਾ ਕੇ ਸੈਕਟਰੀ ਟੂ ਸਪੀਕਰ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਲੈਟਰ ਉਹਨਾਂ ਨੇ ਰਿਸੀਵ ਕੀਤੀ। ਸੈਕਟਰੀ ਨੇ ਮੈਨੂੰ ਕਿਹਾ ਕਿ ਅਜੇ ਕੋਈ ਵੀ ਤੁਹਾਡਾ ਅਸਤੀਫਾ ਜਿਹੜਾ ਮਨਜ਼ੂਰ ਨਹੀਂ ਹੋਇਆ। ਅੱਜ ਸੈਕਟਰੀ ਮੈਨੂੰ ਕਹਿ ਰਿਹਾ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਕਿ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋਇਆ, ਤੇ ਇਸ ਕਰਕੇ ਤੁਸੀਂ ਗਿਆਰਾਂ ਤਰੀਕ ਸਪੀਕਰ ਸਾਹਿਬ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ। ਗਿਆਰਾਂ ਤਰੀਕ ਸਵੇਰੇ ਗਿਆਰਾਂ ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ। ਗਿਆਰਾਂ ਤਰੀਕ ਸਵੇਰੇ ਗਿਆਰਾਂ ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ। ਦੋਸਤੋ, ਕਿੰਨੀ ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਦੀ ਨਲਾਇਕੀ ਦੇਖੋ। ਮੈਨੂੰ ਸਪੀਕਰ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪੁਰਾਣੀ ਡੇਟ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ, ਕਿੱਡਾ ਦਬਾਅ ਹੈ ਦਿੱਲੀ ਵਾਲਿਆਂ ਦਾ, ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਜਿਹੜੇ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ। ਸਪੀਕਰ ਸਾਹਿਬ ਨੂੰ ਸਾਢੇ ਤਿੰਨ ਵਜੇ ਸਪੀਕਰ ਸਾਹਿਬ ਨੂੰ ਵਿਧਾਨ ਸਭਾ ਚ ਆ ਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਅਸਤੀਫਾ ਹੈ ਉਹ ਮੈਂ ਪੁਰਾਣੀ ਡੇਟ 'ਚ ਐਕਸੈਪਟ ਕਰ ਲਿਆ। ਸਪੀਕਰ ਸਾਹਿਬ, ਅੱਜ ਤੁਸੀਂ ਲੋਕਤੰਤਰ ਦੇ ਵਿੱਚ, ਅੱਜ ਤੁਸੀਂ ਭਾਰਤ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ, ਇਹ ਬਹੁਤ ਨਿੰਦਾ ਦਾ ਕੰਮ ਹੈ। ਅੱਜ ਮੈਂ ਇਹ ਕਹਿ ਸਕਦਾ, ਇਹ ਕਾਲੇ ਅਕਸ਼ਰਾਂ 'ਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ਰ ਥੱਲੇ, ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਤੁਸੀਂ ਇਨਸਾਫ ਕਰੋਗੇ। ਤੁਹਾਡੇ ਤੋਂ ਲੋਕਾਂ ਨੂੰ ਉਮੀਦ ਬਹੁਤ ਸੀ, ਮੈਨੂੰ ਉਮੀਦ ਸੀ, ਮੇਰੇ ਲੋਕਾਂ ਨੂੰ ਉਮੀਦ ਸੀ ਕਿ ਇੱਕ ਸਪੀਕਰ ਜਿਹੜਾ ਛੁੱਟੀ ਤੇ ਗਿਆ ਅੱਜ ਕਿਤੇ ਬਾਹਰ, ਕਿੱਡੇ ਦਬਾਅ 'ਚ ਸਾਢੇ ਤਿੰਨ ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤੇ ਵੈਸੇ Sheetal Angural ਨੂੰ ਬੁਲਾਇਆ ਸੀ, ਸਾਨੂੰ ਮਿਲਣ ਲੋਕ ਆਉਂਦੇ ਰਹਿੰਦੇ ਆ। ਸਪੀਕਰ ਸਾਹਿਬ, ਮੈਂ ਕੋਈ ਇੰਨਾ ਥੁੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ, ਮੈਨੂੰ ਕੋਈ ਤੁਹਾਡੀ ਕੋਈ ਏਡੀ ਕੋਈ ਮੈਨੂੰ ਕੋਈ ਜ਼ਰੂਰਤ ਨਹੀਂ ਸੀ ਕਿ ਮੈਂ ਬਹੁਤ ਥੁੜਿਆ ਸੀ, ਮੈਂ ਸਪੀਕਰ ਸਾਹਿਬ ਨੂੰ ਮਿਲਣ ਜਾਣਾ ਹੈ। ਮੈਂ ਤੁਹਾਡੇ ਸੱਦੇ ਤੇ ਆਇਆ। ਤੁਹਾਡੀ।